ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਆਪਾਂ ਇੱਕ ਨਵੀਂ ਕਹਾਣੀ। ਵਰਤਾਂ ਦਾ ਦਿਨ ਸੀ। ਸਾਰੀਆਂ ਵਿਆਹੀਆਂ ਔਰਤਾਂ ਨੇ ਆਪਣੇ ਪਤੀ ਦੀ ਲੰਮੀ ਉਮਰ ਵਾਸਤੇ ਵਰਤ ਰੱਖੇ ਹੋਏ ਸੀ। ਹਰ ਘਰ ਵਿੱਚ ਖੁਸ਼ੀਆਂ ਅਤੇ ਵੱਖਰੀ ਕਿਸਮ ਦਾ ਮਾਹੌਲ ਸੀ, ਪਰੰਤੂ ਇੱਕ ਘਰ ਵਿੱਚ ਸ਼ੋਰ ਸ਼ਰਾਬਾ ਤੇ ਹੱਲਾ ਮੱਚਿਆ ਹੋਇਆ ਸੀ। ਕਿੰਦਰ ਅਤੇ ਉਸ ਦਾ ਘਰ ਵਾਲਾ ਮਨਵੀਰ ਅੱਜ ਦੇ ਦਿਨ ਵੀ ਇੱਕ ਦੂਜੇ ਨਾਲ ਝਗੜਾ ਕਰ ਰਹੇ ਸੀ। ਸਵੇਰ ਦੇ ਪੰਜ ਵੱਜ ਚੁੱਕੇ ਸੀ। ਥੋੜ੍ਹਾ ਜਿਹਾ ਸ਼ੋਰ ਹੋਣ ਕਰਕੇ ਮਨਵੀਰ ਦੀ ਅੱਖ ਖੁੱਲ੍ਹ ਗਈ। ਉਸ ਨੇ ਉੱਠ ਕੇ ਦੇਖਿਆ ਤਾਂ ਉਸ ਦੀ ਘਰਵਾਲੀ ਕਿੰਦਰ ਅਲਮਾਰੀ ਵਿੱਚੋਂ ਕੱਪੜੇ ਕੱਢ ਰਹੀ ਸੀ। ਉਹ ਥੋੜ੍ਹੀ ਨਾਰਾਜ਼ ਲੱਗ ਰਹੀ ਸੀ। ਮਨਵੀਰ ਨੇ ਅੱਖਾਂ ਮਲਦੇ ਹੋਏ ਕਿੰਦਰ ਨੂੰ ਪੁੱਛਿਆ ਕਿ ਸਵੇਰੇ-ਸਵੇਰੇ ਕੀ ਗੱਲ ਹੋ ਗਈ ਜੋ ਤੂੰ ਗੁੱਸੇ ਵਿੱਚ ਹੈਂ? ਕਿੰਦਰ ਨੇ ਕਿਹਾ, ਤੁਸੀਂ ਮੈਨੂੰ ਕੋਈ ਨਵਾਂ ਸੂਟ ਖਰੀਦ ਕੇ ਨਹੀਂ ਦੇ ਸਕਦੇ ਸੀ? ਤੁਹਾਨੂੰ ਪਤਾ ਤਾਂ ਹੈ ਨਾ, ਕਰਵਾ ਚੌਥ ਵਾਲੇ ਦਿਨ ਔਰਤਾਂ ਨਵੇਂ ਸੂਟ ਪਾਉਂਦੀਆਂ ਹਨ। ਮੇਰੀਆਂ ਸਾਰੀਆਂ ਸਹੇਲੀਆਂ ਨਵੇਂ ਕੱਪੜੇ ਪਾ ਕੇ ਪੂਜਾ ਕਰਨ ਲਈ ਆਉਣਗੀਆਂ ਤੇ ਮੈਂ ਉਹੀ ਪੁਰਾਣੇ ਸੂਟ ਪਾ ਕੇ ਜਾਵਾਂਗੀ। ਪਰ ਤੁਹਾਨੂੰ ਕਿਹੜਾ ਇਸ ਗੱਲ ਨਾਲ ਕੋਈ ਫਰਕ ਪੈਂਦਾ ਹੈ? ਫਿਰ ਕਿੰਦਰ ਨੇ ਆਪਣੇ ਪਤੀ ਦੇ ਸਿਰਹਾਣੇ ਪਿਆ ਨਵਾਂ ਮੋਬਾਇਲ ਫੋਨ ਦੇਖਿਆ ਤੇ ਗੁੱਸੇ ਵਿੱਚ ਕਹਿਣ ਲੱਗੀ, ਨਵਾਂ ਫੋਨ ਕਿੱਥੋਂ ਆਇਆ? ਮਨਵੀਰ ਨੇ ਕਿਹਾ ਕਿ ਮੇਰਾ ਪੁਰਾਣਾ ਫੋਨ ਟੁੱਟ ਗਿਆ ਹੈ, ਦਫ਼ਤਰ ਦੇ ਕੰਮਾਂ ਲਈ ਜ਼ਰੂਰੀ ਸੀ, ਇਸ ਲਈ ਨਵਾਂ ਖਰੀਦ ਲਿਆ। ਕਿੰਦਰ ਇੱਕਦਮ ਭੜਕ ਉੱਠੀ, ਅੱਛਾ, ਤੁਹਾਡੀ ਜ਼ਰੂਰਤ ਜ਼ਰੂਰਤ ਤੇ ਮੇਰਾ ਕੀ ਹੈ? ਕੀ ਗੱਲ, ਮੇਰੀ ਕੋਈ ਜ਼ਰੂਰਤ ਹੀ ਨਹੀਂ? ਕਿੰਦਰ ਦੀ ਗੱਲ ਸੁਣ ਕੇ ਮਨਵੀਰ ਗੁੱਸੇ ਵਿੱਚ ਬੋਲਿਆ, ਅੱਛਾ, ਤੂੰ ਹਰ ਰੋਜ਼ ਤਾਂ ਨਵੇਂ ਸੂਟ ਪਹਿਨਦੀ ਐਂ। ਪਿਛਲੇ ਮਹੀਨੇ ਵੀ ਤੂੰ ਬਹੁਤ ਸਾਰੀ ਸ਼ਾਪਿੰਗ ਕੀਤੀ ਸੀ। ਹਰ ਵਾਰ ਤੇਰੀ ਫਰਮਾਇਸ਼ ਪੂਰੀ ਕਰਨਾ ਆਸਾਨ ਨਹੀਂ ਹੈ। ਪੈਸੇ ਦੀ ਤੰਗੀ ਹੈ, ਸਮਝਣ ਦੀ ਕੋਸ਼ਿਸ਼ ਕਰ। ਅੱਛਾ, ਮੇਰੀ ਪਿਛਲੇ ਮਹੀਨੇ ਦੀ ਸ਼ਾਪਿੰਗ ਤਾਂ ਤੁਹਾਨੂੰ ਯਾਦ ਹੈ, ਪਰ ਤੁਹਾਡਾ ਫੋਨ ਤਾਂ ਬਹੁਤ ਮਹਿੰਗਾ ਹੈ, ਉਹ ਤੁਹਾਨੂੰ ਦਿਖਾਈ ਨਹੀਂ ਦਿੰਦਾ। ਮੈਨੂੰ ਤਾਂ ਸਮਝ ਹੀ ਨਹੀਂ ਆਉਂਦਾ ਕਿ ਪੈਸੇ ਦੀ ਤੰਗੀ ਸਿਰਫ਼ ਮੇਰੇ ਲਈ ਹੀ ਕਿਉਂ ਹੈ। ਤੁਸੀਂ ਤਾਂ ਆਪਣੀ ਪਸੰਦ ਦੀ ਹਰ ਚੀਜ਼ ਖਰੀਦ ਲੈਂਦੇ ਹੋ। ਮਨਵੀਰ ਉੱਚੀ ਆਵਾਜ਼ ਵਿੱਚ ਬੋਲਿਆ, ਹਾਂ, ਖਰੀਦਿਆ ਮੈਂ ਨਵਾਂ ਫੋਨ, ਆਪਣੇ ਕਮਾਏ ਪੈਸਿਆਂ ਨਾਲ ਖਰੀਦਿਆ ਹੈ। ਮੈਂ ਪੈਸੇ ਤੇਰੇ ਪਿਓ ਤੋਂ ਨਹੀਂ ਲਏ। ਇਹ ਗੱਲ ਸੁਣਦੇ ਹੀ ਕਿੰਦਰ ਦਾ ਗੁੱਸਾ ਹੋਰ ਵੱਧ ਗਿਆ। ਉਹ ਕਹਿਣ ਲੱਗੀ ਕਿ ਮੇਰੇ ਮਾਂ-ਬਾਪ ਨੂੰ ਵਿੱਚ ਲਿਆਉਣ ਦੀ ਤੁਹਾਡੀ ਹਿੰਮਤ ਕਿਵੇਂ ਹੋਈ? ਮੈਂ ਕਦੇ ਤੁਹਾਡੇ ਮਾਂ-ਬਾਪ ਨੂੰ ਕੁਝ ਨਹੀਂ ਕਿਹਾ। ਮਨਵੀਰ ਕਹਿਣ ਲੱਗਿਆ, ਤੂੰ ਮੇਰੇ ਮਾਂ-ਬਾਪ ਨੂੰ ਕੁਝ ਕਹੇਂਗੀ ਵੀ ਕਿਵੇਂ? ਕਿਉਂਕਿ ਮੇਰੇ ਮਾਂ-ਬਾਪ ਤਾਂ ਬਹੁਤ ਚੰਗੇ ਹਨ। ਤੂੰ ਉਹਨਾਂ ਬਾਰੇ ਕੁਝ ਗਲਤ ਕਹਿ ਵੀ ਨਹੀਂ ਸਕਦੀ। ਕਿੰਦਰ ਫੇਰ ਗੁੱਸੇ ਨਾਲ ਕਹਿਣ ਲੱਗੀ ਕਿ ਤੁਹਾਡਾ ਮਤਲਬ ਮੇਰੇ ਮਾਂ-ਬਾਪ ਬੁਰੇ ਹਨ, ਗੁੰਡੇ ਬਦਮਾਸ਼ ਹਨ। ਮਨਵੀਰ ਨੇ ਹੌਲੀ ਜਿਹੇ ਕਿਹਾ, ਮੇਰਾ ਇਹ ਮਤਲਬ ਨਹੀਂ, ਪਰ ਤੇਰੀ ਆਦਤ ਹੈ ਹਰ ਬਾਤ ਦਾ ਬਤੰਗੜ ਬਣਾਉਣ ਦੀ, ਹਰ ਗੱਲ ਦਾ ਤਮਾਸ਼ਾ ਬਣਾ ਕੇ ਰੱਖ ਦਿੰਦੀ ਹੈਂ। ਤਮਾਸ਼ਾ? ਕਿੰਦਰ ਫੇਰ ਬੋਲੀ, ਸੱਚ ਤਾਂ ਇਹ ਹੈ ਕਿ ਤੁਹਾਨੂੰ ਮੇਰੀਆਂ ਭਾਵਨਾਵਾਂ ਦੀ ਕੋਈ ਕਦਰ ਨਹੀਂ।
ਹਰ ਗੱਲ 'ਤੇ ਤੁਸੀਂ ਇਹੀ ਸਾਬਤ ਕਰਨ ਦੀ ਕੋਸ਼ਿਸ਼ ਕਰਦੇ ਹੋ ਕਿ ਮੈਂ ਭੈੜੇ ਖਾਨਦਾਨ ਵਿੱਚੋਂ ਹਾਂ। ਉਹ ਦੋਨੇ ਇੱਕ ਦੂਜੇ ਨਾਲ ਝਗੜ ਰਹੇ ਸੀ। ਉਹਨਾਂ ਦੇ ਬੱਚੇ ਉਹਨਾਂ ਨੂੰ ਵੇਖ ਕੇ ਰੋ ਰਹੇ ਸੀ। ਬੱਚਿਆਂ ਲਈ ਘਰ ਦਾ ਮਾਹੌਲ ਯੁੱਧ ਦਾ ਮੈਦਾਨ ਬਣਿਆ ਹੋਇਆ ਸੀ। ਬੱਚਿਆਂ ਨੇ ਇੱਕ ਦੂਜੇ ਵੱਲ ਵੇਖਿਆ ਤੇ ਇੱਕ ਦੂਜੇ ਨੂੰ ਸਵਾਲ ਕੀਤਾ ਕਿ ਸਾਡੇ ਮੰਮੀ-ਪਾਪਾ ਇਸ ਤਰ੍ਹਾਂ ਹੀ ਲੜਦੇ ਰਹਿਣਗੇ? ਜਦੋਂ ਤੋਂ ਅਸੀਂ ਦੇਖ ਰਹੇ ਹਾਂ, ਕਦੇ ਮੰਮੀ-ਪਾਪਾ ਨੇ ਹੱਸ ਕੇ ਇੱਕ ਦੂਜੇ ਨਾਲ ਗੱਲ ਹੀ ਨਹੀਂ ਕੀਤੀ। ਮਨਵੀਰ ਉੱਚੀ ਆਵਾਜ਼ ਵਿੱਚ ਕਹਿਣ ਲੱਗਿਆ, ਪਤਾ ਨਹੀਂ ਤੇਰੇ ਮਾਂ-ਬਾਪ ਨੇ ਤੇਰਾ ਨਾਮ ਕਿੰਦਰ ਕਿਉਂ ਰੱਖਿਆ ਹੈ? ਜਦੋਂ ਤੋਂ ਤੂੰ ਮੇਰੇ ਘਰ ਵਿੱਚ ਆਈ ਹੈਂ, ਮੇਰੀ ਜ਼ਿੰਦਗੀ ਵਿੱਚ ਤਾਂ ਹਨੇਰਾ ਕਰਕੇ ਰੱਖਿਆ ਹੈ। ਕਿੰਦਰ ਚਿੱਲਾਉਂਦੇ ਹੋਏ ਕਹਿਣ ਲੱਗੀ, ਠੀਕ ਹੈ, ਜੇਕਰ ਅਜਿਹੀ ਗੱਲ ਹੈ ਤਾਂ ਮੈਨੂੰ ਤਲਾਕ ਦੇ ਦਿਓ ਤੇ ਆਪਣਾ ਜੀਵਨ ਸਵਾਰ ਲਓ। ਮੈਂ ਵੀ ਤੁਹਾਡੇ ਨਾਲ ਨਹੀਂ ਰਹਿਣਾ ਚਾਹੁੰਦੀ, ਇੱਥੋਂ ਚਲੀ ਜਾਵਾਂਗੀ। ਕਿੰਦਰ ਨੇ ਆਪਣੇ ਗਲ ਵਿੱਚ ਪਾਇਆ ਹੋਇਆ ਮੰਗਲ ਸੂਤਰ ਲਾਹ ਕੇ ਮਨਵੀਰ ਵੱਲ ਸੁੱਟ ਦਿੱਤਾ ਤੇ ਕਹਿਣ ਲੱਗੀ ਕਿ ਤੇਰੇ ਨਾਲ ਵਿਆਹ ਕਰਵਾਉਣਾ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਸੀ। ਉਸ ਤੋਂ ਵੱਡੀ ਗਲਤੀ ਇਹ ਸੀ ਕਿ ਮੈਂ ਦੋ ਬੱਚੇ ਪੈਦਾ ਕਰ ਦਿੱਤੇ। ਕਿੰਦਰ ਨੇ ਨਫ਼ਰਤ ਭਰੀ ਨਜ਼ਰ ਨਾਲ ਆਪਣੇ ਬੱਚਿਆਂ ਵੱਲ ਦੇਖਿਆ। ਦੋਨੇ ਬੱਚੇ ਡਰੇ ਹੋਏ ਕਿੰਦਰ ਵੱਲ ਵੇਖ ਰਹੇ ਸੀ। ਫੇਰ ਕਿੰਦਰ ਗੁੱਸੇ ਨਾਲ ਰਸੋਈ ਵਿੱਚ ਗਈ ਤੇ ਪਾਣੀ ਦਾ ਗਲਾਸ ਭਰ ਕੇ ਪੀਣ ਲੱਗੀ। ਉਹ ਦਿਖਾਉਣਾ ਚਾਹੁੰਦੀ ਸੀ ਕਿ ਅੱਜ ਉਸਨੇ ਵਰਤ ਨਹੀਂ ਰੱਖਣਾ। ਬੱਚੇ ਚੁੱਪਚਾਪ ਬੈੱਡ ਉੱਪਰ ਬੈਠੇ ਸੀ। ਕਮਰੇ ਵਿੱਚ ਸੰਨਾਟਾ ਛਾ ਗਿਆ ਸੀ, ਪਰ ਬੱਚਿਆਂ ਦੇ ਦਿਲਾਂ ਵਿੱਚ ਸਵਾਲ ਗੂੰਜ ਰਹੇ ਸੀ। ਸਾਹਿਲ ਨੇ ਆਪਣੀ ਭੈਣ ਗੁਰਸਾਂਝ ਨੂੰ ਪੁੱਛਿਆ, ਦੀਦੀ, ਕੀ ਮੰਮੀ ਸੱਚਮੁੱਚ ਘਰ ਛੱਡ ਕੇ ਚਲੀ ਜਾਵੇਗੀ? ਜੇਕਰ ਅਜਿਹਾ ਹੋਇਆ ਤਾਂ ਅਸੀਂ ਮੰਮੀ-ਪਾਪਾ ਵਿੱਚੋਂ ਕਿਸ ਨਾਲ ਰਹਾਂਗੇ? ਗੁਰਸਾਂਝ ਨੇ ਆਪਣੇ ਭਰਾ ਸਾਹਿਲ ਨੂੰ ਆਪਣੀ ਬੁੱਕਲ ਵਿੱਚ ਲੈਂਦੇ ਹੋਏ ਕਿਹਾ, ਮੈਨੂੰ ਨਹੀਂ ਪਤਾ, ਪਰ ਤੂੰ ਚਿੰਤਾ ਨਾ ਕਰ, ਅਸੀਂ ਜਿੱਥੇ ਵੀ ਰਹਾਂਗੇ, ਦੋਨੇ ਭੈਣ-ਭਰਾ ਇਕੱਠੇ ਰਹਾਂਗੇ। ਮੈਂ ਕਦੇ ਵੀ ਤੈਨੂੰ ਛੱਡ ਕੇ ਨਹੀਂ ਜਾਵਾਂਗੀ। ਹਮੇਸ਼ਾ ਤੇਰਾ ਖਿਆਲ ਰੱਖਾਂਗੀ। ਚੱਲ ਹੁਣ ਟੀਵੀ ਚਲਾਉਂਦੇ ਹਾਂ, ਆਪਾਂ ਕਾਰਟੂਨ ਦੇਖਾਂਗੇ। ਟੀਵੀ ਦੇਖਦੇ ਹੋਏ ਸਾਹਿਲ ਥੋੜ੍ਹਾ ਨਾਰਮਲ ਹੋ ਗਿਆ, ਪਰ ਗੁਰਸਾਂਝ ਦੇ ਮਨ ਅੰਦਰ ਸਵਾਲਾਂ ਦੀ ਝੜੀ ਲੱਗੀ ਹੋਈ ਸੀ। ਇੱਕ ਪਾਸੇ ਉਸਦੇ ਮੰਮੀ-ਪਾਪਾ ਦਾ ਝਗੜਾ, ਦੂਜੇ ਪਾਸੇ ਸਾਹਿਲ ਦੀਆਂ ਮਾਸੂਮ ਗੱਲਾਂ ਉਸਦੇ ਦਿਲ ਵਿੱਚ ਗੂੰਜ ਰਹੀਆਂ ਸੀ। ਸਾਹਿਲ ਨੇ ਗੁਰਸਾਂਝ ਨੂੰ ਕਿਹਾ, ਦੀਦੀ, ਮੈਂ ਟੀਵੀ ਨਹੀਂ ਦੇਖਣਾ, ਗੇਮ ਖੇਡਣੀ ਹੈ। ਸਾਹਿਲ ਵੀਡੀਓ ਗੇਮ ਖੇਡਣ ਲੱਗ ਪਿਆ ਅਤੇ ਗੁਰਸਾਂਝ ਪੜ੍ਹਨ ਲੱਗ ਪਈ।
ਉਸ ਦਾ ਮਨ ਪੜ੍ਹਾਈ ਵਿੱਚ ਨਹੀਂ ਲੱਗ ਰਿਹਾ ਸੀ। ਉਸ ਦੇ ਦਿਮਾਗ ਵਿੱਚ ਲੜਾਈ ਦੇ ਸੀਨ ਘੁੰਮਣ ਲੱਗੇ। ਕੁਝ ਦਿਨ ਪਹਿਲਾਂ ਵੀ ਮਨਵੀਰ ਨੇ ਖਾਣਾ ਖਾਂਦੇ ਹੋਏ ਕਿਹਾ ਸੀ ਕਿ ਸਬਜ਼ੀ ਵਿੱਚ ਇੰਨਾ ਨਮਕ ਕਿਉਂ ਪਾਇਆ ਹੈ। ਕਿੰਦਰ ਨੇ ਕਿਹਾ ਸੀ, ਜੇਕਰ ਤੁਹਾਨੂੰ ਮੇਰਾ ਬਣਾਇਆ ਹੋਇਆ ਖਾਣਾ ਖ਼ਰਾਬ ਲੱਗਦਾ ਹੈ ਤਾਂ ਤੁਸੀਂ ਆਪਣੇ ਆਪ ਬਣਾ ਲਿਆ ਕਰੋ। ਹਰ ਚੀਜ਼ ਵਿੱਚ ਨਗੋਚਾਂ ਕੱਢੇ ਬਿਨਾਂ ਤੁਹਾਡਾ ਕੋਈ ਦਿਨ ਨਹੀਂ ਲੰਘਦਾ। ਮੈਂ ਨਗੋਚਾਂ ਨਹੀਂ ਕੱਢ ਰਿਹਾ, ਤੈਨੂੰ ਤਾਂ ਕੁਝ ਬਣਾਉਣਾ ਹੀ ਨਹੀਂ ਆਉਂਦਾ। ਤੂੰ ਆਪਣੇ ਪੇਕਿਓਂ ਕੁਝ ਸਿੱਖ ਕੇ ਹੀ ਨਹੀਂ ਆਈ, ਬਿਨਾਂ ਖਰਚਾ ਕਰਨ ਦੇ। ਜੇਕਰ ਮੈਨੂੰ ਕੁਝ ਨਹੀਂ ਬਣਾਉਣਾ ਆਉਂਦਾ ਤਾਂ ਘਰ ਦੇ ਕੰਮਾਂ ਲਈ ਨੌਕਰਾਣੀ ਰੱਖ ਲਓ ਅਤੇ ਮੇਰੀ ਜਾਨ ਛੱਡੋ। ਹਾਏ ਰੱਬਾ, ਇਸ ਔਰਤ ਨਾਲ ਤਾਂ ਗੱਲ ਕਰਨੀ ਹੀ ਬੇਕਾਰ ਹੈ, ਮਨਵੀਰ ਕਹਿਣ ਲੱਗਿਆ। ਜਦੋਂ ਵੀ ਮਨਵੀਰ ਅਤੇ ਕਿੰਦਰ ਆਪਸ ਵਿੱਚ ਲੜਾਈ ਝਗੜਾ ਕਰਦੇ ਤਾਂ ਸਾਹਿਲ ਡਰ ਦੇ ਮਾਰੇ ਕਮਰੇ ਵਿੱਚ ਲੁਕ ਜਾਂਦਾ। ਗੁਰਸਾਂਝ ਭਾਵੇਂ ਹਾਲੇ ਬਾਰਾਂ ਸਾਲ ਦੀ ਹੀ ਸੀ, ਪਰ ਉਹ ਆਪਣੀ ਉਮਰ ਨਾਲੋਂ ਜ਼ਿਆਦਾ ਸਮਝਦਾਰ ਹੋ ਗਈ ਸੀ। ਕਈ ਵਾਰ ਤਾਂ ਕਿੰਦਰ ਇੰਨੀ ਗੁੱਸੇ ਵਿੱਚ ਹੁੰਦੀ ਕਿ ਉਹ ਖਾਣਾ ਵੀ ਨਾ ਬਣਾਉਂਦੀ। ਉਹ ਇਹ ਵੀ ਭੁੱਲ ਜਾਂਦੀ ਕਿ ਉਸ ਦੇ ਬੱਚੇ ਔਖੇ ਹੋਣਗੇ। ਅੱਜ ਫੇਰ ਕਿੰਦਰ ਨੇ ਖਾਣ ਲਈ ਕੁਝ ਨਾ ਬਣਾਇਆ। ਦੁਪਹਿਰ ਦੇ ਬਾਰਾਂ ਵੱਜ ਚੁੱਕੇ ਸੀ। ਸਾਹਿਲ ਭੁੱਖ ਨਾਲ ਤੜਫ ਰਿਹਾ ਸੀ। ਬੱਚੇ ਹੌਲੀ-ਹੌਲੀ ਆਪਣੀ ਮੰਮੀ ਦੇ ਕਮਰੇ ਵਿੱਚ ਗਏ ਤਾਂ ਕਿੰਦਰ ਬੈੱਡ ਉੱਪਰ ਲੰਮੀ ਪਈ ਸੀ। ਉਹ ਕਿੰਦਰ ਨੂੰ ਵੇਖ ਕੇ ਚੁੱਪ-ਚਾਪ ਰਸੋਈ ਵਿੱਚ ਚਲੇ ਗਏ। ਉਹਨਾਂ ਨੇ ਰਸੋਈ ਵਿੱਚ ਸਾਰੇ ਪਾਸੇ ਵੇਖਿਆ, ਪਰ ਕਿਤੇ ਵੀ ਖਾਣਾ ਬਣਾ ਕੇ ਨਹੀਂ ਰੱਖਿਆ ਹੋਇਆ ਸੀ। ਬੱਚਿਆਂ ਨੇ ਜਦੋਂ ਫਰਿੱਜ ਖੋਲ੍ਹਿਆ ਤਾਂ ਉਸ ਵਿੱਚ ਬਰੈੱਡ ਤੇ ਜੈਮ ਪਿਆ ਸੀ। ਦੋਨੇ ਬੱਚੇ ਬਰੈੱਡ ਉੱਪਰ ਜੈਮ ਲਗਾ ਕੇ ਖਾਣ ਲੱਗੇ। ਸਾਹਿਲ ਤਾਂ ਬਰੈੱਡ ਖਾ ਕੇ ਡਰਾਇੰਗ ਬਣਾਉਣ ਲੱਗ ਪਿਆ, ਪਰ ਗੁਰਸਾਂਝ ਦੇ ਦਿਮਾਗ ਉੱਪਰ ਘਰ ਦੇ ਮਾਹੌਲ ਦਾ ਬਹੁਤ ਅਸਰ ਹੋ ਰਿਹਾ ਸੀ। ਉਹ ਪੜ੍ਹਾਈ ਵਿੱਚ ਮਨ ਲਾਉਣ ਦੀ ਕੋਸ਼ਿਸ਼ ਕਰਦੀ, ਪਰ ਉਸ ਦਾ ਧਿਆਨ ਭਟਕ ਜਾਂਦਾ। ਪੇਪਰ ਵੀ ਨੇੜੇ ਆ ਰਹੇ ਸੀ, ਪਰ ਗੁਰਸਾਂਝ ਆਪਣਾ ਧਿਆਨ ਪੜ੍ਹਾਈ ਵਿੱਚ ਨਹੀਂ ਲਾ ਰਹੀ ਸੀ। ਸਾਹਿਲ ਨੂੰ ਡਰਾਇੰਗ ਬਣਾਉਂਦੇ ਵੇਖ ਕੇ ਗੁਰਸਾਂਝ ਵੀ ਡਰਾਇੰਗ ਬਣਾਉਣ ਲੱਗ ਪਈ। ਕੁਝ ਦੇਰ ਬਾਅਦ ਕਿੰਦਰ ਵੀ ਕਮਰੇ ਵਿੱਚੋਂ ਬਾਹਰ ਆਈ। ਬੱਚਿਆਂ ਨੇ ਖੁਸ਼ੀ ਨਾਲ ਆਪਣੀ ਮੰਮੀ ਨੂੰ ਕਿਹਾ, ਮੰਮੀ ਦੇਖੋ, ਅਸੀਂ ਕਿੰਨੀ ਸੋਹਣੀ ਪੇਂਟਿੰਗ ਬਣਾਈ ਹੈ। ਪਰ ਕਿੰਦਰ ਨੇ ਡਰਾਇੰਗ ਦੇਖਣ ਦੀ ਬਜਾਏ ਬੱਚਿਆਂ ਉੱਪਰ ਗੁੱਸਾ ਕਰਦੇ ਹੋਏ ਕਿਹਾ, ਮੈਂ ਤੁਹਾਨੂੰ ਕਿੰਨੀ ਵਾਰ ਕਿਹਾ ਹੈ ਆਪਣੀ ਪੜ੍ਹਾਈ ਵਿੱਚ ਧਿਆਨ ਦਿਓ, ਪਰ ਤੁਸੀਂ ਤਾਂ ਬਸ ਟਾਈਮ ਖ਼ਰਾਬ ਕਰਨਾ ਹੈ। ਇੱਕ ਤਾਂ ਮੈਂ ਪਹਿਲਾਂ ਹੀ ਦੁਖੀ ਹਾਂ, ਦੂਜਾ ਤੁਸੀਂ ਘਰ ਵੀ ਇੱਕ ਮਿੰਟ ਲਈ ਸਾਫ਼ ਨਹੀਂ ਰਹਿਣ ਦਿੰਦੇ।
ਕਿੰਦਰ ਨੇ ਡਰਾਇੰਗ ਅਤੇ ਸਕੈਚ ਚੱਕ ਕੇ ਡਸਟਬਿਨ ਵਿੱਚ ਸੁੱਟ ਦਿੱਤੇ। ਗੁਰਸਾਂਝ ਫਿਰ ਉਦਾਸ ਹੋ ਗਈ। ਉਸਨੇ ਬਹੁਤ ਸੋਹਣੀ ਡਰਾਇੰਗ ਬਣਾਈ ਸੀ, ਜਿਸ ਵਿੱਚ ਉਸਦੇ ਮੰਮੀ-ਪਾਪਾ ਹੱਸ ਰਹੇ ਸੀ ਤੇ ਇੱਕ ਦੂਜੇ ਵੱਲ ਦੇਖ ਰਹੇ ਸੀ। ਬੱਚਿਆਂ ਨੇ ਚੁੱਪਚਾਪ ਕਲਰ ਅਤੇ ਡਰਾਇੰਗ ਡਸਟਬਿਨ ਵਿੱਚੋਂ ਚੁੱਕੇ ਤੇ ਕਮਰੇ ਵਿੱਚ ਚਲੇ ਗਏ। ਬੱਚੇ ਚਾਹੁੰਦੇ ਸੀ ਕਿ ਸਾਡੇ ਘਰ ਦਾ ਮਾਹੌਲ ਵੀ ਸਾਡੇ ਨਾਲ ਪੜ੍ਹਦੇ ਬੱਚਿਆਂ ਦੇ ਘਰਾਂ ਵਰਗਾ ਹੋਵੇ, ਕਿਉਂਕਿ ਕਲਾਸ ਵਿੱਚ ਬੱਚੇ ਦੱਸਦੇ ਹੁੰਦੇ ਕਿ ਅਸੀਂ ਛੁੱਟੀਆਂ ਵਿੱਚ ਘੁੰਮਣ ਲਈ ਸੋਹਣੇ-ਸੋਹਣੇ ਸ਼ਹਿਰਾਂ ਤੇ ਪਹਾੜੀ ਇਲਾਕਿਆਂ ਵਿੱਚ ਜਾਂਦੇ ਹਾਂ। ਦੋਵਾਂ ਬੱਚਿਆਂ ਨੇ ਆਪਸ ਵਿੱਚ ਸਲਾਹ ਕੀਤੀ ਕਿ ਇਸ ਵਾਰ ਆਪਾਂ ਮੰਮੀ-ਪਾਪਾ ਨੂੰ ਕਿਤੇ ਘੁੰਮਣ ਲੈ ਕੇ ਜਾਣ ਲਈ ਕਹਾਂਗੇ। ਘਰ ਤੋਂ ਬਾਹਰ ਜਾ ਕੇ ਹੋ ਸਕਦਾ ਹੈ ਮੰਮੀ-ਪਾਪਾ ਦਾ ਮੂਡ ਠੀਕ ਹੋ ਜਾਵੇ। ਉਹਨਾਂ ਦੋਵਾਂ ਨੂੰ ਘਰ ਅਤੇ ਦਫ਼ਤਰ ਦੇ ਕੰਮਾਂ ਤੋਂ ਥੋੜ੍ਹੀ ਰਾਹਤ ਵੀ ਮਿਲ ਜਾਵੇਗੀ। ਇਹ ਸੋਚ ਕੇ ਉਹਨਾਂ ਨੇ ਜਦੋਂ ਉਸਦੇ ਮੰਮੀ-ਪਾਪਾ ਇਕੱਠੇ ਬੈਠੇ ਸੀ ਤਾਂ ਘੁੰਮਣ ਜਾਣ ਦੀ ਗੱਲ ਕੀਤੀ। ਬੱਚਿਆਂ ਨੇ ਕਿਹਾ ਕਿ ਸਾਡੀਆਂ ਗਰਮੀਆਂ ਦੀਆਂ ਛੁੱਟੀਆਂ ਸ਼ੁਰੂ ਹੋਣ ਵਾਲੀਆਂ ਹਨ। ਸਾਡੇ ਸਾਰੇ ਦੋਸਤ ਹਰ ਵਾਰ ਕਿਤੇ ਨਾ ਕਿਤੇ ਘੁੰਮਣ ਲਈ ਜਾਂਦੇ ਹਨ। ਕਿਉਂ ਨਾ ਇਸ ਵਾਰ ਆਪਾਂ ਵੀ ਕਿਤੇ ਘੁੰਮ ਕੇ ਆਈਏ। ਬੱਚਿਆਂ ਦੀ ਗੱਲ ਸੁਣ ਕੇ ਕਿੰਦਰ ਖੁਸ਼ ਹੋ ਗਈ। ਉਸਨੇ ਕਿਹਾ, ਇਹ ਤਾਂ ਬਹੁਤ ਹੀ ਵਧੀਆ ਆਈਡੀਆ ਹੈ। ਆਪਾਂ ਸ਼ਿਮਲੇ ਜਾਵਾਂਗੇ। ਮੇਰੀਆਂ ਸਹੇਲੀਆਂ ਨੇ ਦੱਸਿਆ ਹੈ ਕਿ ਉੱਥੋਂ ਦਾ ਮੌਸਮ ਬਹੁਤ ਵਧੀਆ ਹੁੰਦਾ ਹੈ। ਕਿੰਦਰ ਦੀ ਗੱਲ ਸੁਣ ਕੇ ਮਨਵੀਰ ਨੇ ਕਿਹਾ, ਨਹੀਂ, ਇਸ ਵਾਰ ਨਹੀਂ ਜਾ ਸਕਦੇ, ਦਫ਼ਤਰ ਵਿੱਚ ਬਹੁਤ ਕੰਮ ਹੈ। ਹਾਂ ਫਿਰ ਇਹ ਕਿਹੜਾ ਕੋਈ ਨਵੀਂ ਗੱਲ ਹੈ, ਇਸ ਵਾਰ ਨਹੀਂ ਜਾਵਾਂਗੇ, ਕਹਿ ਤਾਂ ਇਸ ਤਰ੍ਹਾਂ ਰਹੇ ਹੋ ਜਿਵੇਂ ਅਸੀਂ ਹਰ ਵਾਰ ਗਰਮੀਆਂ ਦੀਆਂ ਛੁੱਟੀਆਂ ਵਿੱਚ ਘੁੰਮਣ ਜਾਂਦੇ ਹਾਂ। ਜਦੋਂ ਕਿੰਦਰ ਨੇ ਇਹ ਸਭ ਕਿਹਾ ਤਾਂ ਮਨਵੀਰ ਗੁੱਸੇ ਵਿੱਚ ਲਾਲ ਹੋ ਗਿਆ ਤੇ ਕਹਿਣ ਲੱਗਿਆ, ਤੂੰ ਸਮਝਦੀ ਕਿਉਂ ਨਹੀਂ? ਜੇਕਰ ਦਫ਼ਤਰ ਤੋਂ ਛੁੱਟੀਆਂ ਲੈਣੀਆਂ ਹਨ ਤਾਂ ਮੇਰੀ ਤਨਖਾਹ ਵੀ ਕੱਟ ਲੈਣਗੇ ਤੇ ਮੇਰਾ ਕੰਮ ਵੀ ਬਹੁਤ ਇਕੱਠਾ ਹੋ ਜਾਵੇਗਾ। ਮੈਂ ਤੇਰੀ ਤਰ੍ਹਾਂ ਘਰ ਵਿੱਚ ਨਹੀਂ ਬੈਠਾ ਹਾਂ ਜਿਹੜਾ ਸਾਰਾ ਦਿਨ ਵਿਹਲਾ ਹਾਂ। ਕਿੰਦਰ ਕਹਿਣ ਲੱਗੀ, ਮੈਂ ਤਾਂ ਤੁਹਾਨੂੰ ਵਿਹਲੀ ਹੀ ਲੱਗਦੀ ਹਾਂ, ਕੰਮ ਤਾਂ ਸਾਰਾ ਤੁਸੀਂ ਹੀ ਕਰਦੇ ਹੋ। ਇਸ ਤੋਂ ਪਹਿਲਾਂ ਕਿ ਲੜਾਈ ਹੋਰ ਵੱਧਦੀ, ਮਨਵੀਰ ਉੱਠ ਕੇ ਆਪਣੇ ਕਮਰੇ ਵਿੱਚ ਚਲਿਆ ਗਿਆ। ਫਿਰ ਕਿੰਦਰ ਵੀ ਗੁੱਸੇ ਵਿੱਚ ਬੁੜਬੁੜਾਉਂਦੀ ਹੋਈ ਭਾਂਡੇ ਭੰਨਣ ਲੱਗੀ। ਬੱਚੇ ਵੀ ਆਪਣੇ ਕਮਰੇ ਵਿੱਚ ਚਲੇ ਗਏ। ਸਾਹਿਲ ਗੁਰਸਾਂਝ ਨੂੰ ਕਹਿਣ ਲੱਗਿਆ ਕਿ ਦੀਦੀ, ਆਪਾਂ ਤਾਂ ਮੰਮੀ-ਪਾਪਾ ਦੀਆਂ ਦੂਰੀਆਂ ਮਿਟਾਉਣ ਲਈ ਇਹ ਪਲੈਨ ਬਣਾਇਆ ਸੀ, ਪਰ ਇਹ ਤਾਂ ਸਭ ਕੁਝ ਉਲਟਾ ਹੋ ਗਿਆ। ਸਾਹਿਲ ਤਾਂ ਥੋੜ੍ਹੀ ਦੇਰ ਬਾਅਦ ਸੌਂ ਗਿਆ, ਪਰ ਗੁਰਸਾਂਝ ਦੇ ਦਿਮਾਗ ਅੰਦਰ ਮੰਮੀ-ਪਾਪਾ ਦਾ ਗੱਲ-ਗੱਲ 'ਤੇ ਲੜਨਾ ਬਹੁਤ ਅਸਰ ਕਰ ਰਿਹਾ ਸੀ। ਅਗਲੀ ਸਵੇਰ ਜਦੋਂ ਬੱਚੇ ਜਾਗੇ ਤਾਂ ਸਾਹਿਲ ਜ਼ੋਰ-ਜ਼ੋਰ ਨਾਲ ਰੋਣ ਲੱਗਿਆ, ਦੀਦੀ, ਮੇਰਾ ਸਿਰ ਬਹੁਤ ਦਰਦ ਕਰ ਰਿਹਾ ਹੈ।
ਗੁਰਸਾਂਝ ਨੇ ਜਦੋਂ ਸਾਹਿਲ ਦੇ ਮੱਥੇ 'ਤੇ ਹੱਥ ਰੱਖ ਕੇ ਦੇਖਿਆ ਤਾਂ ਉਸ ਨੂੰ ਬਹੁਤ ਤੇਜ਼ ਬੁਖਾਰ ਸੀ। ਉਸ ਨੇ ਆਪਣੀ ਮੰਮੀ ਨੂੰ ਬੁਲਾਇਆ। ਕਿੰਦਰ ਨੇ ਜਦੋਂ ਸਾਹਿਲ ਨੂੰ ਹੱਥ ਲਾ ਕੇ ਦੇਖਿਆ ਤਾਂ ਬੋਲੀ, ਇਸ ਨੂੰ ਤਾਂ ਬਹੁਤ ਬੁਖਾਰ ਹੈ। ਉਸ ਨੇ ਆਪਣੇ ਪਤੀ ਮਨਵੀਰ ਨੂੰ ਕਿਹਾ ਕਿ ਸਾਹਿਲ ਨੂੰ ਬੁਖਾਰ ਹੈ, ਇਸ ਨੂੰ ਤੁਰੰਤ ਡਾਕਟਰ ਕੋਲ ਲੈ ਕੇ ਚੱਲਦੇ ਹਾਂ। ਮਨਵੀਰ ਦਫ਼ਤਰ ਜਾਣ ਲਈ ਤਿਆਰ ਹੋ ਰਿਹਾ ਸੀ। ਉਹ ਗੁੱਸੇ ਵਿੱਚ ਕਿੰਦਰ ਉੱਪਰ ਬਰਸਦਾ ਹੋਇਆ ਬੋਲਿਆ, ਤੂੰ ਬੱਚਿਆਂ ਦਾ ਬਿਲਕੁਲ ਵੀ ਖਿਆਲ ਨਹੀਂ ਰੱਖਦੀ। ਜੇਕਰ ਤੂੰ ਬੱਚਿਆਂ ਦਾ ਚੰਗੀ ਤਰ੍ਹਾਂ ਖਿਆਲ ਰੱਖੇਂ ਤਾਂ ਇਹ ਸਭ ਨਾ ਹੁੰਦਾ। ਕਿੰਦਰ ਵੀ ਗੁੱਸੇ ਵਿੱਚ ਚਿੱਲਾਉਂਦੀ ਹੋਈ ਕਹਿਣ ਲੱਗੀ, ਜੇਕਰ ਬੱਚੇ ਬਿਮਾਰ ਹੋ ਗਏ ਹਨ ਤਾਂ ਇਸ ਵਿੱਚ ਮੇਰਾ ਕੀ ਕਸੂਰ ਹੈ? ਤੁਸੀਂ ਹਰ ਗੱਲ ਦਾ ਠੀਕਰਾ ਮੇਰੇ ਸਿਰ ਉੱਪਰ ਹੀ ਕਿਉਂ ਭੰਨਦੇ ਹੋ? ਮਨਵੀਰ ਕਹਿਣ ਲੱਗਿਆ, ਇਸ ਵਿੱਚ ਮੇਰੀ ਗਲਤੀ ਨਹੀਂ ਹੈ। ਬੱਚਿਆਂ ਦਾ ਖਿਆਲ ਰੱਖਣਾ ਤੇਰਾ ਕੰਮ ਹੈ, ਡਾਕਟਰ ਕੋਲ ਵੀ ਤੂੰ ਹੀ ਲੈ ਕੇ ਜਾ। ਮੇਰੇ ਕੋਲ ਬਿਲਕੁਲ ਟਾਈਮ ਨਹੀਂ ਹੈ, ਮੈਂ ਦਫ਼ਤਰ ਜਾ ਰਿਹਾ ਹਾਂ। ਗੁਰਸਾਂਝ ਇੱਕ ਪਾਸੇ ਖੜ੍ਹੀ ਹੋ ਕੇ ਇਹ ਸਭ ਸੁਣ ਰਹੀ ਸੀ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਰਹੇ ਸੀ। ਉਹ ਸਕੂਲ ਜਾਣ ਲਈ ਤਿਆਰ ਹੋਣ ਲੱਗੀ। ਮਨਵੀਰ ਬੱਚਿਆਂ ਨੂੰ ਸਕੂਲ ਛੱਡ ਕੇ ਆਉਂਦਾ ਸੀ, ਪਰ ਅੱਜ ਲੜਾਈ ਦੇ ਕਾਰਨ ਉਸ ਨੂੰ ਕੁਝ ਯਾਦ ਨਾ ਰਿਹਾ। ਗੁਰਸਾਂਝ ਰੋਂਦੀ ਹੋਈ ਘਰ ਤੋਂ ਬਾਹਰ ਨਿਕਲੀ ਤੇ ਸਕੂਲ ਵੱਲ ਚੱਲ ਪਈ। ਦੁਪਹਿਰ ਹੋ ਗਈ ਸੀ। ਕਿੰਦਰ ਸਾਹਿਲ ਨੂੰ ਲੈ ਕੇ ਘਰ ਆਈ। ਉਸ ਨੇ ਟਾਈਮ ਦੇਖਿਆ ਤਾਂ ਗੁਰਸਾਂਝ ਦੇ ਸਕੂਲ ਤੋਂ ਆਉਣ ਦਾ ਟਾਈਮ ਹੋ ਗਿਆ ਸੀ। ਉਸ ਨੇ ਜਲਦੀ ਨਾਲ ਥੋੜ੍ਹਾ ਕੰਮ-ਕਾਰ ਨਿਪਟਾਇਆ ਤੇ ਗੁਰਸਾਂਝ ਦੀ ਉਡੀਕ ਕਰਨ ਲੱਗ ਗਈ। ਗੁਰਸਾਂਝ ਅੱਧਾ ਘੰਟਾ ਬੀਤ ਜਾਣ ਤੋਂ ਬਾਅਦ ਵੀ ਘਰ ਨਾ ਆਈ ਤਾਂ ਕਿੰਦਰ ਨੇ ਆਪਣੇ ਆਪ ਨੂੰ ਹੀ ਕਿਹਾ, ਅੱਗੇ ਤਾਂ ਇੰਨਾ ਟਾਈਮ ਨਹੀਂ ਲਾਉਂਦੀ। ਉਸ ਨੇ ਘਰ ਤੋਂ ਬਾਹਰ ਆ ਕੇ ਦੇਖਿਆ, ਸੜਕ ਉੱਪਰ ਕੋਈ ਵੀ ਬੱਚਾ ਦਿਖਾਈ ਨਹੀਂ ਦੇ ਰਿਹਾ ਸੀ। ਉਸ ਦਾ ਮਨ ਬੇਚੈਨ ਹੋ ਗਿਆ। ਉਹ ਸੋਚਣ ਲੱਗੀ ਕਿ ਹੋ ਸਕਦਾ ਕਿਸੇ ਸਹੇਲੀ ਦੇ ਨਾਲ ਚਲੀ ਗਈ ਹੋਵੇ। ਉਸ ਨੇ ਗੁਰਸਾਂਝ ਦੀ ਸਹੇਲੀ ਦੀ ਮੰਮੀ ਨੂੰ ਫੋਨ ਲਾਇਆ ਤੇ ਪੁੱਛਿਆ ਕਿ ਤੁਹਾਡੀ ਬੇਟੀ ਸਕੂਲੋਂ ਘਰ ਆ ਗਈ ਹੈ? ਹਾਂ ਕਿੰਦਰ, ਮੇਰੀ ਬੇਟੀ ਤਾਂ ਘਰ ਆ ਗਈ ਹੈ। ਉਸ ਨਾਲ ਗੱਲ ਕਰਾਓ। ਕੀ ਗੁਰਸਾਂਝ ਵੀ ਉਸ ਦੇ ਨਾਲ ਨਹੀਂ ਆਈ? ਗੁਰਸਾਂਝ ਦੀ ਸਹੇਲੀ ਨੇ ਕਿਹਾ, ਨਹੀਂ ਆਂਟੀ ਜੀ, ਅੱਜ ਗੁਰਸਾਂਝ ਮੇਰੇ ਨਾਲ ਨਹੀਂ ਆਈ, ਬਲਕਿ ਉਹ ਤਾਂ ਮੈਨੂੰ ਮਿਲੀ ਹੀ ਨਹੀਂ। ਕਿੰਦਰ ਨੇ ਫੋਨ ਕੱਟ ਦਿੱਤਾ। ਫਿਰ ਵੀ ਉਹਨੇ ਦੂਜੀ ਸਹੇਲੀ ਦੇ ਘਰ ਫੋਨ ਮਿਲਾਇਆ, ਉੱਥੋਂ ਵੀ ਉਸ ਨੂੰ ਇਹੀ ਜਵਾਬ ਮਿਲਿਆ। ਕਿੰਦਰ ਨੂੰ ਬਹੁਤ ਘਬਰਾਹਟ ਹੋਣ ਲੱਗੀ। ਉਸ ਨੂੰ ਡਰ ਲੱਗਣ ਲੱਗ ਪਿਆ। ਉਸ ਨੇ ਮਨਵੀਰ ਨੂੰ ਫੋਨ ਮਿਲਾਇਆ ਤੇ ਕਿਹਾ ਕਿ ਅੱਜ ਗੁਰਸਾਂਝ ਹਾਲੇ ਤੱਕ ਘਰ ਨਹੀਂ ਆਈ। ਮਨਵੀਰ ਦਾ ਰੰਗ ਉੱਡ ਗਿਆ। ਉਸ ਨੇ ਕਿਹਾ, ਕੀ ਬਕਵਾਸ ਕਰ ਰਹੀ ਹੈਂ? ਆਖਰ ਕਿੱਥੇ ਗਈ ਗੁਰਸਾਂਝ? ਪਤਾ ਨਹੀਂ ਮਨਵੀਰ, ਕਹਿੰਦੇ ਹੋਏ ਕਿੰਦਰ ਦੀ ਆਵਾਜ਼ ਕੰਬ ਰਹੀ ਸੀ। ਠੀਕ ਹੈ, ਮੈਂ ਘਰ ਆਉਂਦਾ ਹਾਂ, ਕਹਿੰਦੇ ਹੋਏ ਮਨਵੀਰ ਨੇ ਫੋਨ ਕੱਟ ਦਿੱਤਾ। ਉਹ ਥੋੜ੍ਹੇ ਟਾਈਮ ਵਿੱਚ ਹੀ ਘਰ ਆ ਗਿਆ। ਮਨਵੀਰ ਬਹੁਤ ਚਿੰਤਾ ਵਿੱਚ ਸੀ। ਕਿੰਦਰ, ਕੀ ਤੂੰ ਸਕੂਲ ਵਿੱਚ ਫੋਨ ਕੀਤਾ? ਮਨਵੀਰ ਨੇ ਪੁੱਛਿਆ। ਹਾਂ, ਮੈਂ ਫੋਨ ਤਾਂ ਕੀਤਾ, ਪਰ ਉੱਥੇ ਕਿਸੇ ਨੇ ਨਹੀਂ ਚੁੱਕਿਆ।
ਉਸਦੀ ਮੈਂ ਉਸਦੀ ਕਲਾਸ ਟੀਚਰ ਨੂੰ ਮੋਬਾਇਲ 'ਤੇ ਫੋਨ ਲਗਾਉਂਦੀ ਹਾਂ, ਹੋ ਸਕਦਾ ਹੈ ਉਸਨੂੰ ਕੁਝ ਪਤਾ ਹੋਵੇ। ਕਿੰਦਰ ਨੇ ਗੁਰਸਾਂਝ ਦੀ ਮੈਡਮ ਨੂੰ ਫੋਨ ਮਿਲਾਇਆ ਤਾਂ ਅੱਗੋਂ ਉਸਨੇ ਕਿਹਾ ਕਿ ਮੈਂ ਵੀ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਹੈ। ਚੰਗਾ ਹੋਇਆ ਤੁਸੀਂ ਆਪ ਹੀ ਫੋਨ ਕਰ ਲਿਆ। ਕੁਝ ਸਮੇਂ ਤੋਂ ਮੈਂ ਵੇਖ ਰਹੀ ਹਾਂ ਕਿ ਗੁਰਸਾਂਝ ਦੇ ਵਿਹਾਰ ਵਿੱਚ ਬਹੁਤ ਤਬਦੀਲੀ ਆ ਗਈ ਹੈ। ਉਹ ਤਾਂ ਬਹੁਤ ਹੋਣਹਾਰ ਬੱਚੀ ਸੀ, ਪਰ ਹੁਣ ਉਹ ਪੜ੍ਹਾਈ ਵਿੱਚ ਮਨ ਨਹੀਂ ਲਾਉਂਦੀ। ਉਹ ਕਲਾਸ ਵਿੱਚ ਬੈਠੀ ਵੀ ਕਿਸੇ ਗਹਿਰੀ ਸੋਚ ਵਿੱਚ ਡੁੱਬੀ ਰਹਿੰਦੀ ਹੈ। ਕਈ ਦਿਨਾਂ ਤੋਂ ਉਸਦੇ ਕਲਾਸ ਟੈਸਟ ਵੀ ਨਹੀਂ ਦਿੱਤੇ। ਜੇਕਰ ਮੈਂ ਉਸਨੂੰ ਕੁਝ ਪੁੱਛਦੀ ਹਾਂ ਤਾਂ ਉਹ ਅੱਗੋਂ ਕੋਈ ਜਵਾਬ ਨਹੀਂ ਦਿੰਦੀ। ਕਲਾਸ ਟੀਚਰ ਦੀ ਗੱਲ ਸੁਣ ਕੇ ਕਿੰਦਰ ਬਿਲਕੁਲ ਹੈਰਾਨ ਰਹਿ ਗਈ ਤੇ ਕਹਿਣ ਲੱਗੀ, ਮੈਡਮ, ਇਹ ਗੱਲ ਤੁਸੀਂ ਮੈਨੂੰ ਪਹਿਲਾਂ ਕਿਉਂ ਨਹੀਂ ਦੱਸੀ? ਕਿੰਦਰ ਜੀ, ਤੁਸੀਂ ਇਸ ਵਾਰ ਟੀਚਰ ਪੇਰੈਂਟਸ ਮੀਟਿੰਗ ਲਈ ਨਹੀਂ ਆਏ। ਮੈਂ ਤਾਂ ਸੋਚਿਆ ਸੀ ਕਿ ਜਦੋਂ ਤੁਸੀਂ ਮੀਟਿੰਗ ਲਈ ਆਉਂਗੇ, ਮੈਂ ਤੁਹਾਨੂੰ ਸਭ ਕੁਝ ਦੱਸਾਂਗੀ। ਵੈਸੇ ਅੱਜ ਗੁਰਸਾਂਝ ਸਕੂਲ ਕਿਉਂ ਨਹੀਂ ਆਈ? ਉਸਦੀ ਤਬੀਅਤ ਤਾਂ ਠੀਕ ਹੈ? ਟੀਚਰ ਦੀ ਇਹ ਗੱਲ ਸੁਣ ਕੇ ਕਿੰਦਰ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸਦੇ ਹੱਥ ਵਿੱਚੋਂ ਫੋਨ ਡਿੱਗ ਪਿਆ। ਉਹ ਚੌਂਕਦੀ ਹੋਈ ਪੁੱਛਣ ਲੱਗੀ, ਗੁਰਸਾਂਝ ਅੱਜ ਸਕੂਲ ਨਹੀਂ ਆਈ? ਇਹ ਸੁਣ ਕੇ ਮਨਵੀਰ ਵੀ ਹੈਰਾਨ ਹੋ ਗਿਆ। ਕੁਝ ਪਲ ਲਈ ਉਸਦਾ ਦਿਮਾਗ ਸੁੰਨ ਹੋ ਗਿਆ ਤੇ ਸੋਚਣ ਲੱਗਿਆ ਕਿ ਆਖਰ ਇਹ ਕੀ ਹੋ ਰਿਹਾ ਹੈ। ਉਹ ਕਿੰਦਰ ਨੂੰ ਕਹਿਣ ਲੱਗਿਆ ਕਿ ਮੈਂ ਸਕੂਲ ਜਾ ਕੇ ਗੇਟਮੈਨ ਨੂੰ ਪੁੱਛਦਾ ਹਾਂ, ਹੋ ਸਕਦਾ ਹੈ ਉਹਨਾਂ ਨੂੰ ਵੀ ਇਸ ਦੇ ਬਾਰੇ ਵਿੱਚ ਕੁਝ ਪਤਾ ਹੋਵੇ। ਤੂੰ ਘਰੇ ਰਹਿ ਕੇ ਸਾਹਿਲ ਦਾ ਧਿਆਨ ਰੱਖ। ਕਿੰਦਰ ਕੰਬਦੀ ਹੋਈ ਆਵਾਜ਼ ਵਿੱਚ ਕਹਿਣ ਲੱਗੀ, ਠੀਕ ਹੈ, ਜਦੋਂ ਹੀ ਤੁਹਾਨੂੰ ਕੁਝ ਪਤਾ ਲੱਗੇ ਤਾਂ ਮੈਨੂੰ ਜ਼ਰੂਰ ਦੱਸਣਾ। ਮਨਵੀਰ ਕਾਹਲੀ ਨਾਲ ਸਕੂਲ ਵੱਲ ਚੱਲ ਪਿਆ। ਕਿੰਦਰ ਦੀ ਬੇਚੈਨੀ ਵਧ ਰਹੀ ਸੀ। ਉਹ ਸਾਹਿਲ ਦੇ ਕਮਰੇ ਵਿੱਚ ਗਈ। ਸਾਹਿਲ ਸੌਂ ਰਿਹਾ ਸੀ। ਜਦੋਂ ਉਹ ਕਮਰੇ ਵਿੱਚੋਂ ਬਾਹਰ ਆਉਣ ਲੱਗੀ ਤਾਂ ਉਸਦੀ ਨਿਗਾਹ ਉੱਥੇ ਪਏ ਟੇਬਲ 'ਤੇ ਪਈ। ਉੱਥੇ ਇੱਕ ਡਾਇਰੀ ਰੱਖੀ ਹੋਈ ਸੀ। ਉਹ ਗੁਰਸਾਂਝ ਦੀ ਡਾਇਰੀ ਸੀ। ਕਿੰਦਰ ਨੇ ਉਹ ਡਾਇਰੀ ਚੱਕੀ ਤੇ ਪਹਿਲੇ ਪੇਜ 'ਤੇ ਇੱਕ ਡਰਾਇੰਗ ਬਣਾਈ ਹੋਈ ਸੀ। ਉਹ ਇੱਕ ਘਰ ਦੀ ਤਸਵੀਰ ਸੀ। ਘਰ ਦੇ ਇੱਕ ਪਾਸੇ ਕਿੰਦਰ ਤੇ ਦੂਜੇ ਪਾਸੇ ਮਨਵੀਰ ਦੀ ਤਸਵੀਰ ਬਣਾਈ ਹੋਈ ਸੀ। ਉਹ ਦੋਨੇ ਗੁੱਸੇ ਵਿੱਚ ਖੜ੍ਹੇ ਹੋਏ ਦਿਖਾਈ ਦੇ ਰਹੇ ਸੀ। ਉਹਨਾਂ ਦੇ ਵਿਚਕਾਰ ਇੱਕ ਦੀਵਾਰ ਵੀ ਬਣਾਈ ਗਈ ਸੀ। ਘਰ ਦੇ ਇੱਕ ਕੋਨੇ ਵਿੱਚ ਬੱਚਿਆਂ ਦੀਆਂ ਤਸਵੀਰਾਂ ਬਣਾਈਆਂ ਹੋਈਆਂ ਸੀ, ਜੋ ਡਰੇ ਸਹਿਮੇ ਹੋਏ ਖੜ੍ਹੇ ਸੀ। ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਸਨ। ਉਸ ਘਰ ਦੇ ਥੱਲੇ ਲਿਖਿਆ ਹੋਇਆ ਸੀ, ਮੇਰਾ ਘਰ। ਕਿੰਦਰ ਨੇ ਕੰਬਦੇ ਹੋਏ ਹੱਥਾਂ ਨਾਲ ਡਾਇਰੀ ਦਾ ਪੇਜ ਪਲਟਿਆ। ਅਗਲੇ ਪੰਨੇ 'ਤੇ ਉਸਨੇ ਆਪਣੀਆਂ ਭਾਵਨਾਵਾਂ ਲਿਖੀਆਂ ਹੋਈਆਂ ਸਨ। ਉਸਨੇ ਲਿਖਿਆ ਸੀ ਕਿ ਮੈਂ ਅੱਜ ਆਪਣੀ ਸਹੇਲੀ ਦੇ ਘਰ ਗਈ ਸੀ। ਉੱਥੋਂ ਦਾ ਮਾਹੌਲ ਵੇਖ ਕੇ ਮੈਨੂੰ ਲੱਗਿਆ।
ਕਿ ਕਾਸ਼ ਸਾਡੇ ਘਰ ਦਾ ਮਾਹੌਲ ਵੀ ਅਜਿਹਾ ਹੋਵੇ। ਉਸਦੇ ਮੰਮੀ-ਪਾਪਾ ਕਿੰਨੇ ਚੰਗੇ ਹਨ। ਜਦੋਂ ਮੈਂ ਉੱਥੇ ਗਈ ਤਾਂ ਉਸਦੇ ਮੰਮੀ-ਪਾਪਾ ਸਾਡੇ ਨਾਲ ਖੇਡਣ ਲੱਗੇ। ਫਿਰ ਉਹ ਸਾਡੀਆਂ ਸਹੇਲੀਆਂ ਦੀ ਖੇਡਦੀਆਂ ਹੋਈਆਂ ਦੀ ਵੀਡੀਓ ਬਣਾਉਣ ਲੱਗੇ। ਫਿਰ ਮੇਰੀ ਮੰਮੀ ਮੇਰੀ ਸਹੇਲੀ ਦੀ ਮੰਮੀ ਨੇ ਸਾਡੇ ਲਈ ਪਕੌੜੇ ਬਣਾਏ। ਪਕੌੜੇ ਬਣਾਉਣ ਵਿੱਚ ਉਹਨਾਂ ਦੀ ਮਦਦ ਮੇਰੀ ਸਹੇਲੀ ਦੇ ਪਾਪਾ ਨੇ ਕੀਤੀ। ਮੈਨੂੰ ਬਹੁਤ ਹੈਰਾਨੀ ਹੋਈ ਕਿਉਂਕਿ ਉਹ ਦੋਵੇਂ ਬਿਲਕੁਲ ਵੀ ਲੜਾਈ-ਝਗੜਾ ਨਹੀਂ ਕਰ ਰਹੇ ਸੀ। ਉਹਨਾਂ ਦੀ ਰਸੋਈ ਵਿੱਚੋਂ ਕੋਈ ਵੀ ਲੜਾਈ ਦੀ ਆਵਾਜ਼ ਨਹੀਂ ਆ ਰਹੀ ਸੀ। ਉਹ ਹੱਸ ਰਹੇ ਸਨ। ਉਹਨਾਂ ਵਿੱਚ ਬਹੁਤ ਪਿਆਰ ਸੀ। ਕਾਸ਼ ਸਾਡੇ ਘਰ ਵਿੱਚ ਵੀ ਅਜਿਹਾ ਹੁੰਦਾ। ਫਿਰ ਉਸਨੇ ਅਗਲੇ ਪੰਨੇ 'ਤੇ ਘਰ ਦੀ ਲੜਾਈ ਬਾਰੇ ਲਿਖਿਆ ਸੀ। ਫਿਰ ਅਗਲੇ ਤੇ ਉਸ ਤੋਂ ਅਗਲੇ ਪੰਨੇ ਉੱਪਰ ਵੀ ਲੜਾਈ ਦਾ ਹੀ ਜ਼ਿਕਰ ਕੀਤਾ ਸੀ। ਉਸਨੇ ਇਹ ਵੀ ਲਿਖਿਆ ਸੀ ਕਿ ਸਾਡੇ ਮੰਮੀ-ਪਾਪਾ ਸਾਡੇ ਬਾਰੇ ਕਿਉਂ ਨਹੀਂ ਸੋਚਦੇ? ਉਹ ਇਹ ਕਿਉਂ ਨਹੀਂ ਸਮਝਦੇ ਕਿ ਉਹਨਾਂ ਦੀ ਲੜਾਈ ਦਾ ਸਾਡੇ ਉੱਪਰ ਕੀ ਅਸਰ ਹੋ ਰਿਹਾ ਹੈ? ਕਦੇ-ਕਦੇ ਤਾਂ ਮੈਨੂੰ ਲੱਗਦਾ ਹੈ ਕਿ ਮੈਂ ਘਰ ਵਿੱਚੋਂ ਭੱਜ ਜਾਵਾਂ, ਕਿਸੇ ਅਜਿਹੀ ਥਾਂ ਜਿੱਥੇ ਕੋਈ ਵੀ ਲੜਾਈ-ਝਗੜਾ ਨਾ ਹੋਵੇ, ਬੱਸ ਸਿਰਫ਼ ਸ਼ਾਂਤੀ ਹੋਵੇ ਜਾਂ ਫਿਰ ਮੈਂ ਆਪਣੀ ਜਾਨ ਦੇ ਦੇਵਾਂ। ਡਾਇਰੀ ਪੜ੍ਹਦੀ ਹੋਈ ਕਿੰਦਰ ਉੱਚੀ-ਉੱਚੀ ਰੋਣ ਲੱਗੀ। ਦੂਜੇ ਪਾਸੇ ਮਨਵੀਰ ਸਕੂਲ ਪਹੁੰਚ ਕੇ ਗੇਟਮੈਨ ਨੂੰ ਪੁੱਛਣ ਲੱਗਿਆ। ਪਰ ਉਸਨੇ ਵੀ ਕਿਹਾ, ਅੱਜ ਮੈਂ ਤੁਹਾਡੀ ਬੇਟੀ ਨੂੰ ਨਹੀਂ ਦੇਖਿਆ। ਗੇਟਮੈਨ ਨੇ ਕਿਹਾ ਕਿ ਗੁਰਸਾਂਝ ਤਾਂ ਅੱਜ ਸਕੂਲ ਹੀ ਨਹੀਂ ਆਈ। ਇਹ ਸੁਣਦੇ ਹੀ ਮਨਵੀਰ ਕੰਬਣ ਲੱਗਿਆ ਤੇ ਬੋਲਿਆ, ਫੇਰ ਮੇਰੀ ਬੇਟੀ ਕਿੱਥੇ ਗਈ? ਉਦੋਂ ਹੀ ਉਸਦਾ ਫੋਨ ਵੱਜਿਆ। ਸਕਰੀਨ ਉੱਪਰ ਕਿੰਦਰ ਦਾ ਨੰਬਰ ਵੇਖ ਕੇ ਉਸਨੇ ਜਲਦੀ ਨਾਲ ਫੋਨ ਚੁੱਕਿਆ। ਕਿੰਦਰ ਕਹਿਣ ਲੱਗੀ, ਮਨਵੀਰ, ਗੁਰਸਾਂਝ ਮਿਲ ਗਈ ਹੈ। ਕੀ? ਕਿੱਥੋਂ ਮਿਲੀ? ਉਹ ਕਿੱਥੇ ਚਲੀ ਗਈ ਸੀ? ਉਸ ਕੁਝ ਦੱਸਿਆ? ਮਨਵੀਰ ਨੇ ਇੱਕਦਮ ਹੀ ਕਈ ਸਵਾਲ ਕਰ ਦਿੱਤੇ। ਉਹ ਛੱਤ ਉੱਪਰ ਬੈਠੀ ਇਕੱਲੀ ਰੋ ਰਹੀ ਸੀ। ਗੁਆਂਢ ਵਾਲੀ ਆਂਟੀ ਜਦੋਂ ਆਪਣੀ ਛੱਤ ਉੱਪਰ ਚੜ੍ਹੀ ਤਾਂ ਉਸਨੇ ਗੁਰਸਾਂਝ ਨੂੰ ਉੱਥੇ ਦੇਖਿਆ। ਕਿੰਦਰ ਦੀ ਇਹ ਗੱਲ ਸੁਣ ਕੇ ਮਨਵੀਰ ਗੁੱਸੇ ਨਾਲ ਕਹਿਣ ਲੱਗਿਆ, ਕੀ ਉਹ ਅਜਿਹਾ ਕਿਵੇਂ ਕਰ ਸਕਦੀ ਹੈ? ਅੱਜ-ਕੱਲ੍ਹ ਉਹ ਬਹੁਤ ਮਨਮਾਨੀ ਕਰਨ ਲੱਗ ਗਈ ਹੈ। ਉਸ ਦੀ ਤਾਂ ਅੱਜ ਖ਼ੈਰ ਨਹੀਂ। ਨਹੀਂ ਮਨਵੀਰ, ਉਸਦੀ ਕੋਈ ਗਲਤੀ ਨਹੀਂ ਹੈ। ਤੁਸੀਂ ਘਰ ਆ ਜਾਓ, ਇਕੱਠੇ ਆਰਾਮ ਨਾਲ ਬੈਠ ਕੇ ਗੱਲ ਕਰਦੇ ਹਾਂ। ਇਹ ਕਹਿੰਦੇ ਹੋਏ ਕਿੰਦਰ ਨੇ ਫੋਨ ਕੱਟ ਦਿੱਤਾ। ਜਦੋਂ ਮਨਵੀਰ ਘਰ ਪਹੁੰਚਿਆ ਤਾਂ ਉਸਦੇ ਚਿਹਰੇ ਉੱਪਰ ਗੁੱਸਾ ਸਾਫ਼-ਸਾਫ਼ ਦਿਖਾਈ ਦੇ ਰਿਹਾ ਸੀ। ਅੰਦਰ ਆਉਂਦੇ ਹੀ ਉਹ ਗੁੱਸੇ ਵਿੱਚ ਕਹਿਣ ਲੱਗਿਆ, ਕਿੱਥੇ ਹੈ ਗੁਰਸਾਂਝ? ਉਹ ਆਪਣੇ ਕਮਰੇ ਵਿੱਚ ਹੈ। ਪਰ ਮਨਵੀਰ, ਪਹਿਲਾਂ ਤੁਸੀਂ ਇਹ ਪੜ੍ਹੋ। ਇਹ ਕਹਿੰਦੇ ਹੋਏ ਕਿੰਦਰ ਨੇ ਗੁਰਸਾਂਝ ਦੀ ਡਾਇਰੀ ਮਨਵੀਰ ਦੇ ਹੱਥ ਵਿੱਚ ਫੜਾ ਦਿੱਤੀ। ਹੁਣ ਇਹ ਕੀ ਹੈ? ਮਨਵੀਰ ਨੇ ਖਿਝ ਕੇ ਪੁੱਛਿਆ।
ਤੁਸੀਂ ਪੜ੍ਹੋ ਤਾਂ ਸਹੀ, ਸਾਡੇ ਸਾਰੇ ਸਵਾਲਾਂ ਦਾ ਜਵਾਬ ਇਸ ਵਿੱਚ ਹੈ।" ਜਦੋਂ ਮਨਵੀਰ ਨੇ ਉਹ ਡਾਇਰੀ ਪੜ੍ਹੀ ਤਾਂ ਉਸ ਦਾ ਦਿਲ ਪਸੀਜ ਗਿਆ। ਉਸ ਨੇ ਕਿੰਦਰ ਵੱਲ ਵੇਖਿਆ, ਉਸ ਦੀਆਂ ਅੱਖਾਂ ਵਿੱਚ ਵੀ ਹੰਝੂ ਸਨ। ਉਹ ਇੱਕਦਮ ਚੁੱਪ ਖੜ੍ਹੀ ਸੀ। ਮਨਵੀਰ ਕਹਿਣ ਲੱਗਿਆ, "ਕਿੰਦਰ, ਅਸੀਂ ਆਪਣੇ ਬੱਚਿਆਂ ਨਾਲ ਇਹ ਸਭ ਕੀ ਕਰ ਰਹੇ ਹਾਂ?" ਉਸ ਦੀ ਆਵਾਜ਼ ਕੰਬ ਰਹੀ ਸੀ। ਉਹ ਦੋਨੇ ਜਾਣੇ ਬੱਚਿਆਂ ਦੇ ਕਮਰੇ ਵੱਲ ਗਏ। ਉੱਥੇ ਜਾ ਕੇ ਉਹਨਾਂ ਨੇ ਦੇਖਿਆ ਕਿ ਦੋਨੇ ਬੱਚੇ ਸੁੱਤੇ ਪਏ ਸੀ। ਉਹਨਾਂ ਨੇ ਬੱਚਿਆਂ ਦੇ ਮਾਸੂਮ ਚਿਹਰਿਆਂ ਵੱਲ ਵੇਖਿਆ। ਫਿਰ ਉਹ ਦੋਨੇ ਇਕੱਠੇ ਬੋਲੇ, "ਅਸੀਂ ਕਿਉਂ ਨਹੀਂ ਸਮਝ ਸਕੇ ਕਿ ਸਾਡੀ ਲੜਾਈ ਨੇ ਸਾਡੀ ਬੇਟੀ ਨੂੰ ਅੰਦਰੋਂ ਤੋੜ ਦਿੱਤਾ ਹੈ। ਅਸੀਂ ਦਿਨੋਂ-ਦਿਨ ਲੜਾਈ-ਝਗੜਾ ਵਧਾਉਂਦੇ ਗਏ। ਅਸੀਂ ਇੱਕ ਦੂਜੇ ਨੂੰ ਤਾਂ ਕਦੇ ਸਮਝਿਆ ਹੀ ਨਹੀਂ, ਨਾ ਹੀ ਬੱਚਿਆਂ ਨੂੰ।" ਉਹਨਾਂ ਦੋਵਾਂ ਨੇ ਇੱਕ ਦੂਜੇ ਕੋਲੋਂ ਮਾਫ਼ੀ ਮੰਗੀ ਤੇ ਇੱਕ ਦੂਜੇ ਨਾਲ ਵਾਅਦਾ ਵੀ ਕੀਤਾ ਕਿ ਅੱਜ ਤੋਂ ਬਾਅਦ ਅਸੀਂ ਕਦੇ ਵੀ ਲੜਾਈ-ਝਗੜਾ ਨਹੀਂ ਕਰਾਂਗੇ। ਅਸੀਂ ਅਜਿਹਾ ਕੋਈ ਕੰਮ ਨਹੀਂ ਕਰਾਂਗੇ ਜਿਸ ਨਾਲ ਸਾਡੇ ਬੱਚਿਆਂ ਦੇ ਦਿਮਾਗ 'ਤੇ ਗਹਿਰਾ ਅਸਰ ਹੋਵੇ। ਅਸੀਂ ਆਪਣੇ ਬੱਚਿਆਂ ਨੂੰ ਅਜਿਹਾ ਮਾਹੌਲ ਦੇਵਾਂਗੇ ਜਿੱਥੇ ਉਹਨਾਂ ਨੂੰ ਸਕੂਨ ਮਿਲੇ। ਉਹ ਹੱਸਣ-ਖੇਡਣ ਤੇ ਬਿਨਾਂ ਕਿਸੇ ਡਰ ਤੋਂ ਆਪਣੀ ਜ਼ਿੰਦਗੀ ਜੀ ਸਕਣ। ਅਸੀਂ ਅੱਜ ਤੋਂ ਬਾਅਦ ਹਰ ਪਰੇਸ਼ਾਨੀ ਦਾ ਹੱਲ ਮਿਲ-ਜੁਲ ਕੇ ਕੱਢਾਂਗੇ। ਸਵੇਰੇ ਜਦੋਂ ਗੁਰਸਾਂਝ ਉੱਠੀ ਤਾਂ ਉਸਨੇ ਵੇਖਿਆ ਕਿ ਉਸਦੇ ਮੰਮੀ-ਪਾਪਾ ਰਸੋਈ ਵਿੱਚ ਨਾਸ਼ਤਾ ਬਣਾ ਰਹੇ ਹਨ। ਉਹਨਾਂ ਦੋਨਾਂ ਦੇ ਚਿਹਰੇ ਉੱਪਰ ਮੁਸਕਾਨ ਸੀ। ਇਹ ਦੇਖ ਕੇ ਗੁਰਸਾਂਝ ਨੂੰ ਆਪਣੀਆਂ ਅੱਖਾਂ 'ਤੇ ਯਕੀਨ ਨਾ ਹੋਇਆ। ਉਹ ਸੋਚਣ ਲੱਗੀ ਕਿ ਇਹ ਸੱਚ ਹੈ ਕਿ ਸੁਪਨਾ? ਉਦੋਂ ਹੀ ਸਾਹਿਲ ਕਮਰੇ ਵਿੱਚੋਂ ਬਾਹਰ ਆਇਆ। ਫਿਰ ਦੋਨੇ ਬੱਚੇ ਮੁਸਕਰਾਉਂਦੇ ਹੋਏ ਭੱਜ ਕੇ ਰਸੋਈ ਵਿੱਚ ਚਲੇ ਗਏ। ਉਹਨਾਂ ਦੋਵਾਂ ਨੇ ਆਪਣੇ ਮੰਮੀ-ਪਾਪਾ ਨੂੰ ਜੱਫੀ ਪਾ ਲਈ। ਫਿਰ ਸਾਰਿਆਂ ਨੇ ਰਲ-ਮਿਲ ਕੇ ਨਾਸ਼ਤਾ ਕੀਤਾ। ਹੁਣ ਕਿੰਦਰ ਤੇ ਮਨਵੀਰ ਸਮਝ ਚੁੱਕੇ ਸੀ ਕਿ ਸਾਡਾ ਵਿਵਹਾਰ ਬੱਚਿਆਂ ਉੱਪਰ ਗਹਿਰੀ ਛਾਪ ਛੱਡਦਾ ਹੈ। ਉਹ ਕਹਿਣ ਲੱਗੇ ਕਿ ਅਸੀਂ ਹੁਣ ਕਦੇ ਵੀ ਆਪਣੇ ਬੱਚਿਆਂ ਨੂੰ ਅਜਿਹਾ ਮਾਹੌਲ ਨਹੀਂ ਦੇਵਾਂਗੇ। ਅਸੀਂ ਉਹਨਾਂ ਨੂੰ ਅਜਿਹਾ ਮਾਹੌਲ ਦੇਵਾਂਗੇ ਕਿ ਉਹ ਹੱਕ ਨਾਲ ਕਹਿ ਸਕਣ, ਇਹ ਹੈ ਸਾਡਾ ਘਰ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਕੱਲ੍ਹ ਕਿਸੇ ਨਵੀਂ ਕਹਾਣੀ ਦੇ ਨਾਲ। ਰੱਬ ਰਾਖਾ।